ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਗੁਰੂ ਨਾਨਕ ਦੇਵ ਜੀ ਦੀ ਸਾਖੀ ਅੱਗੇ ਸੁਣੋ। ਆਰਸੀ ਬਾਣੀ ਸੁਣ ਕੇ ਵੈਦ ਦੇ ਕਪਾਟ ਖੁੱਲ੍ਹ ਗਏ। ਉਹ ਹੈਰਾਨੀ ਨਾਲ ਹੇਠਾਂ ਉੱਪਰ ਦੇਖਣ ਲੱਗਾ। ਉਸ ਦਾ ਹਿਰਦਾ ਕੰਬਿਆ। ਅੰਦਰੋਂ ਆਵਾਜ਼ ਆਈ, "ਹਰਦਾਸ, ਇਸ ਦੇ ਰੋਗ ਨੂੰ ਤੂੰ ਨਹੀਂ ਲੱਭ ਸਕਦਾ। ਇਹ ਬਾਹਰੋਂ ਦਾ ਰੋਗੀ ਹੈ।" ਜਦੋਂ ਉਸ ਨੇ ਗੁਰੂ ਜੀ ਦੇ ਚਿਹਰੇ ਵੱਲ ਝਾਤ ਮਾਰੀ ਤਾਂ ਗੁਰੂ ਜੀ ਦਾ ਭੋਲਾ ਜਿਹਾ ਚਿਹਰਾ ਨੂਰੋ ਨੂਰ ਹੋਇਆ ਦਿਸਿਆ। ਉਹ ਚੰਦਨ ਚੌਂਕੀ ਤੋਂ ਉੱਠਿਆ ਬੈਠਾ। ਉਸ ਨੇ ਮਾਤਾ ਤ੍ਰਿਪਤਾ ਨੂੰ ਕਿਹਾ, "ਕੋਈ ਫਿਕਰ ਨਾ ਕਰੋ, ਇਹਨਾਂ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਇਹ ਆਪ ਜਗਤ ਲਈ ਵੈਦ ਹਨ। ਮੈਂ ਇਹਨਾਂ ਦੇ ਮੁਕਾਬਲੇ 'ਤੇ ਪਾਸਕੂ ਵੀ ਨਹੀਂ। ਰੋਗ ਹਟਾਉਣ ਆਇਆ ਵੈਦ ਖੁਦ ਰੋਗੀ। ਸੱਚਾ ਸੌਦਾ। ਦਿਨ ਲੰਘਦੇ ਗਏ। ਗੁਰੂ ਨਾਨਕ ਜੀ ਜਵਾਨ ਹੁੰਦੇ ਗਏ। ਜਿਉਂ-ਜਿਉਂ ਗੁਰੂ ਜੀ ਜਵਾਨ ਹੁੰਦੇ ਜਾਂਦੇ ਸਨ, ਤਿਉਂ-ਤਿਉਂ ਮਹਿਤਾ ਕਾਲੂ ਦੀ ਚਿੰਤਾ ਵਧਦੀ ਜਾਂਦੀ। ਇੱਕ ਦਿਨ ਮਹਿਤਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਆਖਿਆ, "ਪੁੱਤਰ, ਇਸ ਤਰ੍ਹਾਂ ਵਿਹਲੇ ਬੈਠਿਆਂ ਝੱਟ ਨਹੀਂ ਲੰਘਣਾ, ਕੋਈ ਕਾਰ ਵਿਹਾਰ ਕਰੋ।" "ਦੱਸੋ ਪਿਤਾ ਜੀ, ਕੀ ਕੀ ਕਰਾਂ?" ਗੁਰੂ ਜੀ ਨੇ ਆਪਣੇ ਪਿਤਾ ਜੀ ਨੂੰ ਪੁੱਛਿਆ। "ਮੇਰਾ ਵਿਚਾਰ ਹੈ, 20-25 ਰੁਪਏ ਲੈ ਜਾਓ, ਚੂੜ ਚੁਗਾਣਿਓਂ ਜਾਂ ਕਿਸੇ ਹੋਰ ਵੱਡੇ ਸ਼ਹਿਰੋਂ ਕੋਈ ਵੇਚਣ ਵਾਲਾ ਸਮਾਨ ਲੈ ਆਓ। ਚੀਜ਼ ਉਹ ਖਰੀਦਣੀ ਜਿਸ ਵਿੱਚੋਂ ਨਫ਼ਾ ਚੰਗਾ ਹੋਵੇ। ਬਿਲਕੁਲ ਖਰਾ ਸੱਚਾ ਸੌਦਾ ਕਰਨਾ। ਨਾਲ ਤੁਹਾਡੇ ਬਾਲੇ ਨੂੰ ਭੇਜਦਾ ਹਾਂ। ਚੰਗਾ ਹੁਸ਼ਿਆਰ ਤੇ ਵਫ਼ਾਦਾਰ ਸੇਵਕ ਹੈ। ਇੱਕ ਦੋ ਵਾਰ ਇਸ ਤਰ੍ਹਾਂ ਕਰਨ ਨਾਲ ਵਪਾਰ ਕਰਨ ਦੀ ਚੇਟ ਲੱਗ ਜਾਵੇਗੀ। ਜਦੋਂ ਸਿਆਣੇ ਹੋ ਜਾਵੋਗੇ ਤਾਂ ਬਹੁਤੇ ਰੁਪਈਆਂ ਦਾ ਵਿਹਾਰ ਕਰ ਲੈਣਾ। ਸ਼ੁਰੂ-ਸ਼ੁਰੂ ਵਿੱਚ ਥੋੜ੍ਹੀ ਰਕਮ ਲਾਉਣੀ ਹੀ ਚੰਗੀ ਹੈ।" ਕਾਲੂ ਜੀ ਦਾ ਇਹ ਲੰਮਾ ਭਾਸ਼ਣ ਸੁਣ ਕੇ ਗੁਰੂ ਜੀ ਨੇ ਉੱਤਰ ਦਿੱਤਾ, "ਪਿਤਾ ਜੀ, ਜਿਵੇਂ ਆਪ ਦੀ ਆਗਿਆ। ਪਿੱਛੇ ਜੋ ਹੋਇਆ ਸੋ ਹੋਇਆ, ਅੱਗੇ ਨੂੰ ਮੈਂ ਠੀਕ ਤੇ ਸੱਚਾ ਸੌਦਾ ਕਰਾਂਗਾ, ਜਿਸ ਨਾਲ ਚੰਗਾ ਨਫ਼ਾ ਹੋਵੇ।" "ਨੇਕ ਤੇ ਸੁਚੱਜੇ ਪੁੱਤਰ ਇਉਂ ਹੀ ਕਰਦੇ ਨੇ ਬੇਟਾ। ਹਾਂ, ਤਲਵੰਡੀ ਵਿੱਚ ਹਲਦੀ ਤੇ ਲਾਲ ਮਿਰਚਾਂ ਚੰਗੀਆਂ ਵਿਕਦੀਆਂ ਹਨ। ਜੇ ਇਹ ਨਾ ਤਾਂ ਹੋਰ ਕੋਈ ਚੀਜ਼ ਦੇਖ ਲਵੀਂ, ਪਰ ਸੌਦਾ ਹੋਵੇ। ਜੇ ਪਹਿਲੇ ਕੰਮ ਵਿੱਚ ਨਫ਼ਾ ਨਾ ਬਚੇ ਤਾਂ ਵਪਾਰੀ ਦਾ ਹੌਸਲਾ ਢਹਿ ਜਾਂਦਾ ਹੈ। ਮੈਂ ਫੇਰ ਆਖਦਾ ਹਾਂ, ਚੇਤੇ ਰੱਖੀਂ, ਸੌਦਾ ਖਰਾ ਹੋਵੇ।"
ਬਹੁਤ ਖਰਾ ਹੋਵੇਗਾ ਪਿਤਾ ਜੀ। ਇਸ ਗੱਲ ਦੀ ਕੋਈ ਚਿੰਤਾ ਹੀ ਨਾ ਕਰੋ। ਗੁਰੂ ਜੀ ਦਾ ਇਹ ਉੱਤਰ ਸੁਣ ਕੇ ਮਹਿਤਾ ਕਾਲੂ ਜੀ ਖੁਸ਼ੀ-ਖੁਸ਼ੀ ਉੱਠੇ ਤੇ ਅੰਦਰੋਂ ਸੰਦੂਕ ਕੋਲ ਗਏ। ਨਕਦ ਚਾਂਦੀ ਦੇ 20 ਰੁਪਏ ਹੱਥ ਵਿੱਚ ਖੜਕਾਉਂਦੇ ਹੋਏ ਬਾਹਰ ਆ ਗਏ। ਗੁਰੂ ਜੀ ਦੇ ਕੋਲ ਆ ਕੇ ਕਹਿਣ ਲੱਗੇ, "ਇਹ ਲੈ 20 ਰੁਪਏ, ਇਹਨਾਂ ਨੂੰ ਘੁੱਟ ਕੇ ਚਾਦਰ ਨਾਲ ਬੰਨ੍ਹ ਲੈ, ਕਿਤੇ ਡਿੱਗ ਨਾ ਪੈਣ, ਪਰ ਸੌਦਾ ਖਰਾ ਹੋਵੇ।" ਉਸ ਸਮੇਂ ਵਪਾਰ ਵਾਸਤੇ 20 ਰੁਪਏ ਦੀ ਪੂੰਜੀ ਚੋਖੀ ਹੁੰਦੀ ਸੀ, ਕਿਉਂਕਿ ਚੀਜ਼ ਦੇ ਭਾਅ ਬਹੁਤ ਸਸਤੇ ਹਨ। ਗੁਰੂ ਜੀ ਨੇ 20 ਰੁਪਏ ਕੰਨੀਂ ਬੰਨ੍ਹੇ ਤੇ ਬਾਲੇ ਨੂੰ ਸਾਥ ਲਿਆ। ਬਾਲਾ ਗੁਰੂ ਜੀ ਨਾਲੋਂ ਵਡੇਰੀ ਉਮਰ ਦਾ ਸੀ, ਪਰ ਉਹ ਸਤਿਗੁਰੂ ਜੀ ਦਾ ਸਤਿਕਾਰ ਵੀ ਬਹੁਤ ਕਰਦਾ ਸੀ। ਗੱਲਾਂ ਬਾਤਾਂ ਕਰਦੇ ਦੋਵੇਂ ਤੁਰ ਪਏ। 12 ਕੋਹ ਚੱਲਣ ਪਿੱਛੋਂ ਨਗਰ ਚੂਹੜਕਾਣਾ ਆ ਗਿਆ। ਉਹਨੀਂ ਦਿਨੀਂ ਇਹ ਨਗਰ ਇੱਕ ਕਸਬਾ ਸੀ। ਇੱਥੇ ਤਕੜੇ ਸੌਦਾਗਰ ਰਹਿੰਦੇ ਸਨ, ਜੋ ਲਾਹੌਰ ਪਿਸ਼ਾਵਰ ਤੋਂ ਮਾਲ ਲਿਆਉਂਦੇ ਤੇ ਖੜਦੇ ਸਨ। ਬਾਹਰ ਦੇ ਪਿੰਡਾਂ ਤੋਂ ਹਟਵਾਣੀਏ ਦੂਰ ਜਾਣ ਦੀ ਥਾਂ ਚੂਹੜਕਾਣੇ ਵਿੱਚੋਂ ਹੀ ਸੌਦਾ ਲੈ ਜਾਂਦੇ ਸਨ। ਬਾਲੇ ਨੇ ਨਾਲ ਗੁਰੂ ਜੀ ਨੂੰ ਚੂਹੜਕਾਣੇ ਦੇ ਲਾਗੇ ਪੁੱਜੇ। ਪਿੰਡ ਵੜਨ ਤੋਂ ਪਹਿਲਾਂ ਰਾਹ ਵਿੱਚ ਛੋਟੀ ਜਿਹੀ ਹਰੇ ਦਰੱਖਤਾਂ ਦੀ ਇੱਕ ਝੁੱਗੀ ਖਿਲਾਰੀ ਹੋਈ ਸੀ। ਜਦੋਂ ਦੋਵੇਂ ਉਸ ਝੁੱਗੀ ਵਿੱਚੋਂ ਦੀ ਲੰਘਣ ਲੱਗੇ ਤਾਂ ਰੁੱਖਾਂ ਦੀ ਛਾਵੇਂ ਨਾਂਗੇ ਸਾਧੂ ਬੈਠੇ ਹੋਏ ਦਿਸੇ। ਸਾਧੂ ਇੱਕ ਤਕੜਾ ਟੋਲਾ ਸਨ। ਤਪੱਸਿਆ ਧੂਣੀਆਂ ਦੇ ਅੱਗੇ ਚੌਂਕੜੇ ਮਾਰ ਡਟੇ ਸਨ। ਉਹਨਾਂ ਦੇ ਨੰਗੇ ਪਿੰਡੇ, ਸਿਰ 'ਤੇ ਜਟਾਵਾਂ, ਗਲ ਵਿੱਚ ਰੁਦਰਾਖ ਦੀਆਂ ਮਾਲਾਂ ਸਨ। ਅੱਗੇ ਬਲਦੀ ਅੱਗ ਅਤੇ ਕੋਲ ਨਾ ਕੋਈ ਸਾਮਾਨ ਅਰ ਨਾ ਕੋਈ ਬਰਤਨ ਦੇਖ ਕੇ ਗੁਰੂ ਜੀ ਬਹੁਤ ਹੈਰਾਨ ਹੋਏ। ਕਿੰਨਾ ਚਿਰ ਉਹਨਾਂ ਦੇਖਦੇ ਰਹੇ। ਗੁਰੂ ਜੀ ਨੂੰ ਅਟਕਿਆਂ ਦੇਖ ਕੇ ਬਾਲਾ ਬੋਲਿਆ, "ਅੱਗੇ ਚੱਲੀਏ, ਇਹ ਨਾਂਗੇ ਸਾਧੂ ਹਨ। ਜਗਤ ਦੇ ਧੰਦੇ ਛੱਡ ਕੇ ਈਸ਼ਵਰ ਭਗਤੀ ਵਿੱਚ ਰੁੱਝੇ ਹੋਏ ਨੇ। ਆਪਣੇ ਅਗਲੇ ਜੀਵਨ ਦੇ ਸੁੱਖਾਂ ਵਾਸਤੇ ਸਰੀਰ ਨੂੰ ਕਸ਼ਟ ਦੀ ਭੱਠੀ ਵਿੱਚ ਸੁੱਟੀ ਬੈਠੇ ਨੇ। ਚਲੋ, ਕਿਤੇ ਰਲ ਕੇ ਆਰਾਮ ਕਰੀਏ, ਫੇਰ ਸੌਦਾ ਖਰੀਦ ਕੇ ਪਿੱਛੇ ਵੀ ਮੁੜਨਾ ਹੈ।" ਸਰਬ ਕਲਾ ਸੰਪੂਰਨ ਅੰਤਰਜਾਮੀ ਗੁਰੂ ਜੀ ਨੇ ਬਾਲੇ ਜੀ ਦੇ ਬੋਲਾਂ ਨੂੰ ਅਣਸੁਣਿਆ ਕੀਤਾ। ਕੰਵਲ ਵਰਗੇ ਨੈਣਾਂ ਨੂੰ ਟਿਕਾ ਕੇ ਸਾਧੂਆਂ ਦੇ ਚਿਹਰਿਆਂ ਵੱਲ ਟਿਕਟਿਕੀ ਬੰਨ੍ਹ ਕੇ ਦੇਖਦੇ ਰਹੇ। ਗੁਰੂ ਜੀ ਦਾ ਬਹੁਤਾ ਧਿਆਨ ਇੱਕ ਮੁਖੀ ਸਾਧੂ ਵੱਲ ਸੀ। ਉਸ ਦਾ ਨਾਮ ਸੰਤ ਰੈਣ ਸੀ।
ਉਸ ਦੇ ਕੋਲ ਜਾ ਕੇ ਗੁਰੂ ਜੀ ਨੇ ਬੜੀ ਹਲੀਮੀ ਤੇ ਸਤਿਕਾਰ ਨਾਲ ਪੁੱਛਿਆ, "ਸਾਧੂ ਮਹਾਤਮਾ ਜੀ, ਆਪ ਨੇ ਤਨ ਉੱਤੇ ਕੋਈ ਲੀੜਾ ਕਿਉਂ ਨਹੀਂ ਲਿਆ? ਕੀ ਆਪ ਨੂੰ ਬਸਤਰ ਮਿਲਦੇ ਨਹੀਂ? ਖਾਂਦੇ-ਪੀਂਦੇ ਕੀ ਜੇ? ਅੱਗ ਬਾਲ ਕੇ ਜੰਗਲ ਵਿੱਚ ਇਉਂ ਬੈਠੇ ਜੇ?" ਇੱਕ ਸੁੰਦਰ ਤੇ ਹੋਣਹਾਰ ਬਾਲਕ ਕੋਲੋਂ ਇਹ ਬਚਨ ਸੁਣ ਕੇ ਸੰਤ ਰੇਣ ਹੈਰਾਨ ਹੋਇਆ। ਜਦੋਂ ਉਸ ਨੇ ਅੱਖ ਚੁੱਕ ਕੇ ਗੁਰੂ ਜੀ ਦੇ ਚਿਹਰੇ ਵੱਲ ਵੇਖਿਆ ਤਾਂ ਸਾਧੂਆਂ ਦੇ ਨੈਣ ਆਪੇ ਹੀ ਮੁੰਦੇ ਗਏ। ਉਹਦਾ ਸਿਰ ਨੀਵਾਂ ਹੋ ਗਿਆ। ਉਹ ਰੱਬੀ ਨੂਰ ਵੱਲ ਦੇਖ ਨਾ ਸਕਿਆ, ਪਰ ਉਸਦੀ ਆਤਮਾ, ਉਸਦੀ ਨਿਗਾਹ ਗੁਰੂ ਜੀ ਦੀ ਜੀਵਨ ਜੋਤ ਨੂੰ ਨਾ ਪਛਾਣ ਸਕੀ। ਉਸ ਨੇ ਕੋਈ ਅਮੀਰ ਘਰਾਣੇ ਦਾ ਕੁਲਦੀਪਕ ਸਮਝਿਆ। ਭਗਤੀ ਤੇ ਸ਼ਰਧਾ ਭਾਵ ਨੂੰ ਦੇਖ ਕੇ ਸਾਧੂ ਨੇ ਗੁਰੂ ਜੀ ਨੂੰ ਉੱਤਰ ਦਿੱਤਾ, "ਬਾਲਕੇ!